Rajpura ਦੇ ਨਾਲ ਲੱਗਦੇ ਇੱਕ ਪਿੰਡ ਦੇ ਖੇਤਾਂ ਦੇ ਵਿੱਚ ਕੁਝ ਦਿਨ ਪਹਿਲਾਂ ਚੀਤਾ ਨਜ਼ਰ ਆਇਆ ਸੀ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਵੱਲੋਂ ਉੱਥੇ ਪਿੰਜਰਾ ਲਗਾ ਦਿੱਤਾ ਗਿਆ ਸੀ, ਪਰ ਇਹ ਅਵਾਰਾ ਜਾਨਵਰ ਨਹੀਂ ਫੜਿਆ ਗਿਆ। ਪਰ ਹੁਣ ਇਸ ਚੀਤੇ ਦੀ ਦਹਿਸ਼ਤ Rajpura ਤੋਂ ਪੰਜ ਕਿਲੋਮੀਟਰ ਦੂਰ ਇੱਕ ਪਿੰਡ ਗੰਡਿਆਂ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਗਲੀਆਂ ਦੇ ਵਿੱਚ ਖੂਨ ਡੁੱਲਿਆ ਮਿਲਿਆ ਹੈ। ਪਿੰਡ ਵਾਸੀਆਂ ਨੂੰ ਸ਼ੱਕ ਹੈ ਕਿ ਉਹੀ ਚੀਤਾ ਇੱਧਰ ਘੁੰਮ ਰਿਹਾ ਹੈ, ਜਿਸ ਦੀ ਤਸਵੀਰ ਸੀਸੀਟੀਵੀ ਕੈਮਰੇ ਦੇ ਵਿੱਚ ਪੱਚੀ ਅਗਸਤ ਨੂੰ ਦੇਖੀ ਗਈ ਸੀ। ਪਿੰਡ ਦੇ ਵਿੱਚ ਹੁਣ ਦਹਿਸ਼ਤ ਦਾ ਮਾਹੌਲ ਹੈ, ਗਲੀਆਂ ਦੇ ਵਿੱਚ ਸੰਨਾਟਾ ਛਾਇਆ ਹੋਇਆ ਹੈ। ਬੱਚੇ ਅਤੇ ਬਜ਼ੁਰਗ ਤੇ ਨੌਜਵਾਨ ਕੋਈ ਵੀ ਡਰ ਦਾ ਮਾਰਾ ਬਾਹਰ ਨਹੀਂ ਨਿਕਲ ਰਿਹਾ। ਇਸ ਮੌਕੇ ਪਿੰਡ ਵਾਸੀ ਹਰਿੰਦਰ ਸਿੰਘ ਨੇ ਦੱਸਿਆ ਕਿ ਉਹ ਪਿੰਡ ਦਾ ਹੀ ਰਹਿਣ ਵਾਲਾ ਹੈ ਤੇ ਸੀਸੀਟੀਵੀ ਕੈਮਰੇ 'ਚ ਇੱਕ ਚੀਤੇ ਦੀ ਤਸਵੀਰ ਨਜ਼ਰ ਆਈ, ਜੋ ਕਿ ਪਿੰਡ ਦੇ ਵਿੱਚ ਘੁੰਮਦਾ ਨਜ਼ਰ ਆਇਆ, ਜਿਸ ਕਾਰਨ ਹੁਣ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਅਤੇ ਕੋਈ ਵੀ ਬੱਚਾ, ਬਜ਼ੁਰਗ ਬਾਹਰ ਨਹੀਂ ਨਿਕਲ ਰਿਹਾ ਅਤੇ ਉਹਨਾਂ ਨੇ ਵਣ ਵਿਭਾਗ ਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਚੀਤੇ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ ਤਾਂ ਜੋ ਪਿੰਡ ਦੇ ਵਿੱਚੋਂ ਦਹਿਸ਼ਤ ਦਾ ਮਾਹੌਲ ਖਤਮ ਕੀਤਾ ਜਾਵੇ।
ਇਹ ਉਰੇ ਘੁੰਮਦਾ ਹੈ ਜੀ ਸਾਰਾ।
ਹੂੰ
ਇੱਧਰੋਂ ਆਇਆ ਸੀ ਅਹ ਥੋੜ੍ਹੇ ਦਿਨ ਪਹਿਲਾਂ, ਕੱਲ੍ਹ ਵੀ ਇੱਧਰ ਦੇਖਿਆ ਗਿਆ ਉੱਥੇ ਸਾਹਮਣੇ।
ਹੂੰ ਤੁਸੀਂ ਕਾਹਦੇ 'ਚ ਦੇਖਿਆ ਸੀਗਾ ਜੀ?
ਇਹ ਕੈਮਰੇ 'ਚ ਦੇਖਿਆ, ਸਾਹਮਣੇ ਕੈਮਰਾ ਲੱਗਿਆ।
ਅੱਛਾ, ਐਨ ਐਨ ਸਾਫ਼ ਦਿਖਾਈ ਦੇ ਰਿਹਾ ਜੀ?
ਹਾਂਜੀ। ਹਾਂਜੀ ਹਾਂ।
ਕਿਤੇ ਕੋਈ ਖੂਨ ਖਾਨ ਵੀ ਨਜ਼ਰ ਆਇਆ ਤੁਹਾਨੂੰ?
ਖੂਨ ਵੀ ਇੱਥੇ ਗਿਰਿਆ ਸੀ ਜੇ, ਉੱਧਰੋਂ ਲੈ ਕੇ ਇੱਥੇ ਤੱਕ ਸਭ ਛਿੱਟੇ ਸੀਗੇ। ਇੱਥੇ ਸਾਡੇ ਘਰ ਦੇ ਵਿੱਚ ਵੀ ਕਾਫੀ ਖੂਨ ਗਿਰਿਆ ਸੀ।
ਤੇ ਫਿਰ ਸ਼ਾਮ ਨੂੰ ਜਿਹੜਾ ਪਿੰਡਾਂ ਦੇ ਵਿੱਚ ਹੁਣ ਸ਼ਾਮ ਨੂੰ ਰੋਟੀ ਰੋਟੀ ਪਕਾਉਣ ਵਾਸਤੇ ਲੋਕ ਬਾਹਰ ਵਗੈਰਾ ਨਿਕਲਦੇ ਨਹੀਂ ਨਿਕਲਦੇ?
ਨਿਕਲਦੇ ਨੇ ਨਹੀਂ, ਪਰ ਦਹਿਸ਼ਤ ਦਾ ਮਾਹੌਲ ਤਾਂ ਹੈ ਹੀ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਵੀ ਇਹਦੀ ਇਹਨੂੰ ਫੜਿਆ ਜਾਵੇ।
ਉਹ ਮਤਲਬ ਇਸ ਤੋਂ ਬਿਨਾਂ ਇੱਕ ਤਾਂ ਤੁਸੀਂ ਕੈਮਰੇ 'ਚ ਦੇਖਿਆ, ਸੀਸੀਟੀਵੀ ਕੈਮਰੇ 'ਚ, ਇਸ ਤੋਂ ਬਿਨਾਂ ਵੈਸੇ ਤਾਂ ਵੀ ਨਹੀਂ ਕਿਸੇ ਨਜ਼ਰ ਆਇਆ ਹੈਗਾ?
ਹਾਂਜੀ ਹਾਂਜੀ। ਨਹੀਂ, ਵੈਸੇ ਨਹੀਂ ਨਜ਼ਰ ਆਇਆ। ਉਹ ਉੱਥੇ ਕੱਲ੍ਹ ਖੂਨ ਗਿਰਿਆ ਸੀ ਉੱਥੇ, ਕੱਲ੍ਹ ਵੀ, ਕੱਲ੍ਹ ਸੱਤ ਵਜੇ ਦੀ ਗੱਲ ਹੈ।
ਅੱਛਾ, ਹਾਂਜੀ। ਨਹੀਂ, ਖੂਨ ਤਾਂ ਗਿਰਿਆ ਸੀਗਾ, ਮਤਲਬ ਚੀ- ਚੀਤਾ ਜਾਂ ਜਾਨਵਰ ਜੋ ਵੀ, ਇਹ ਜਾਨਵਰ ਜੋ ਵੀ ਹੈਗਾ, ਚੀਤਾ ਹੈਗਾ ਚਾਹੇ ਸ਼ੇਰ ਹੈਗਾ ਚਾਹੇ ਹੈ ਨਾ ਤੇਂਦੂਆ ਹੈਗਾ, ਮਤਲਬ ਵੈਸੇ ਨਜ਼ਰ ਨਹੀਂ ਕਿਸੇ ਨੂੰ ਵੀ ਆਇਆ ਹੈਗਾ।
ਹੂੰ। ਦਿਖਿਆ ਕਿਸੇ ਨੂੰ? ਹਾਂ ਜ- ਹਾਂਜੀ ਹਾਂ। ਖੂਨੀ ਜਾਨਵਰ ਤਾਂ ਹੈ ਹੀ ਹੈ ਜੀ। ਵੈਸੇ ਨਹੀਂ ਨਜ਼ਰ ਆਇਆ, ਕੈਮਰੇ 'ਚ ਹੀ ਦੇਖਿਆ।
ਇਹ ਇਹ ਤੁਹਾਡਾ ਮ- ਪਿੰਡ Rajpura ਕਿੰਨੀ ਦੂਰ ਪੈਂਦਾ?
ਪੰਜ ਕਿਲੋਮੀਟਰ ਹੈ।
ਪੰਜ ਪੰਜ ਕਿਲੋਮੀਟਰ ਹੈ।
ਹਾਂਜੀ।
ਇੱਥੇ ਨੇੜੇ ਤੇੜੇ ਕਿਸੇ ਹੋਰ ਪਿੰਡ ਦੇ ਵਿੱਚ ਵੀ ਅ, ਮ- ਕੋਈ ਮਾੜਾ ਮੋਟਾ ਲ- ਸ਼ੱਕ ਸੁਭਾ ਹੋਈ ਹੈ?
ਪਹਿਲਾਂ ਉੱਧਰ ਹਰਪਾ ਹਰਪਾਲਪੁਰ ਕਹਿੰਦੇ ਸੀ, ਇੱਧਰ ਆਇਆ ਹੈ।
ਅੱਛਾ ਜੀ, ਮਤਲਬ ਇਹਨਾਂ ਪਿੰਡਾਂ 'ਚ ਘੁੰਮਦਾ ਘੁੰਮਦਾ ਫਿਰ ਰਿਹਾ।
ਹਾਂਜੀ। ਹਾਂਜੀ ਹਾਂਜੀ।
ਫਿਰ ਤੁਹਾਨੂੰ ਮਤਲਬ ਡਰ ਵਗੈਰਾ ਤਾਂ ਹੋਣਾ, ਬੱਚੇ ਬੱਚੇ ਬਾਹਰ ਘੱਟ ਨਿਕਲਦੇ ਆ?
ਹਾਂ ਹਾਂਜੀ। ਹਾਂ, ਨਾ, ਬੱਚੇ ਬਾਹਰ ਨਿਕਲਦੇ ਹੀ ਨਹੀਂ ਜੀ ਹੁਣ, ਡਰਦੇ ਨੇ ਛੋਟੇ ਬੱਚੇ।